ਕਿੱਦਾਂ ਹੋ ਜੀ ਸਾਰੇ? ਲਓ ਜੀ, ਫਰੈਗਨੈਂਸ ਵਾਲੇ ਸੂਟ, ਇਹ ਤਾਂ ਦੂਰੋਂ ਹੀ ਫਰੈਗਨੈਂਸ ਆ ਜਾਂਦੀ ਹੈ ਸੂਟਾਂ ਦੀ। ਇਹ ਤਿੰਨ ਵਾਰ ਰਿਪੀਟ ਹੋ ਚੁੱਕੇ ਨੇ, ਤੀਜੀ ਵਾਰ ਆਪਾਂ ਲੈ ਕੇ ਆਏ ਹਾਂ, ਸੇਮ ਕਲਰ ਲੈ ਕੇ ਆਏ ਹਾਂ। ਜਿਹੜੀਆਂ ਭੈਣਾਂ ਕੋਲ ਗਏ ਨੇ, ਉਹੀ ਦੁਬਾਰਾ ਮੰਗ ਰਹੀਆਂ ਨੇ। ਰਸ਼ੀਆ ਬ੍ਰਾਂਡ ਦੇ ਰਹਿਣਗੇ ਤੇ ਮਲ ਕਾਟਨ ਹੈ ਬਿਲਕੁਲ। ਬਹੁਤ ਜ਼ਿਆਦਾ ਸੋਹਣਾ ਸੌਫਟ ਵਾਲਾ ਸਟੱਫ ਹੈ ਜੀ। ਇੰਨਾ ਕੁ ਸੌਫਟ ਹੈ ਨਾ ਸਟੱਫ, ਤੁਹਾਨੂੰ ਪਾਏ ਦਾ ਵੀ ਨਹੀਂ ਪਤਾ ਚੱਲੂਗਾ, ਇੰਨਾ ਕੁ ਸੌਫਟ ਸਟੱਫ ਹੈਗਾ ਇਹਨਾਂ ਦਾ। ਤੇ ਇਹਨਾਂ ਦੀ ਜਿਹੜੀ ਬਾਟਮ ਹੈ, ਬਾਟਮ ਦੇ ਉੱਤੇ ਇੰਬੋਡਰੀ ਰਹੂਗੀ ਬਹੁਤ ਸੋਹਣੀ। ਤੇ ਲਓ ਜੀ, ਬਹੁਤ ਫਿਨਿਸ਼ਿੰਗ ਵਾਲੀ ਇੰਬੋਡਰੀ ਹੈ ਇਹਨਾਂ ਦੇ ਉੱਤੇ, ਪੈਚ ਵਰਕ ਹੋਇਆ ਹੋਇਆ ਹੈਗਾ ਤੇ ਨਾਲ ਸਾਰਾ ਇਹਨਾਂ ਦੇ ਡਿਟੇਲਿੰਗ ਬਣੀ ਹੋਈ ਹੈ ਲੇਸ ਵਗੈਰਾ ਦੀ। ਘੇਰੇ ਤੇ ਲੇਸ ਲੱਗੀਆਂ ਹੋਈਆਂ ਨੇਗੀਆਂ, ਕਲੀਆਂ ਤੇ ਲੱਗੀਆਂ ਹੋਈਆਂ ਨੇ। ਕਿਸੇ ਕੁਛ ਵੀ ਨਹੀਂ ਕਰਵਾਉਣ ਦੀ ਲੋੜ ਹੈਗੀ ਇਹਨਾਂ ਤੇ ਇਕੱਲੀ ਸਟੀਚਿੰਗ ਤੋਂ ਬਿਨਾਂ। ਬਹੁਤ ਸੋਹਣੇ ਪਿਓਰ ਮਸਲੀਨ ਦੇ ਇਹਨਾਂ ਦੇ ਨਾਲ ਦੁਪੱਟੇ ਰਹਿਣਗੇ। ਬਹੁਤ ਪਿਆਰੇ ਦੁਪੱਟੇ ਨੇ ਜੀ ਇਹਨਾਂ ਦੇ ਨਾਲ ਜਿਹੜੇ ਲਗਾਏ ਹੋਏ ਨੇਗੇ ਆਪਾਂ ਨੇ। ਬਹੁਤ ਹੀ ਸੋਹਣੇ ਡਿਜੀਟਲ ਜਿਹੇ ਪ੍ਰਿੰਟ ਹੈਗੇ ਨੇਗੇ ਇਹਨਾਂ ਦੇ ਵਿੱਚ। ਤੇ ਇੱਕ ਕਲਰ ਇਹ ਵਾਲਾ ਹੈਗਾ, ਚਾਰੋਂ ਹੀ ਕਲਰ ਪਹਿਲਾਂ ਵੀ ਆਏ ਸੀ, ਤੀਜੀ ਵਾਰ ਰਿਪੀਟ 'ਚ ਹੋਏ ਨੇ ਜੀ ਇਹ ਸੂਟ। ਐਨੇ ਕੁ ਪਸੰਦ ਕੀਤੇ ਗਏ ਨੇਗੇ ਇਹ ਸੂਟ, ਬਹੁਤ ਸੋਹਣੇ ਨੇ। ਇੱਕ ਤਾਂ ਲੇਸ ਵਗੈਰਾ ਦੀ ਕੋਈ ਦਿੱਕਤ ਨਹੀਂ ਹੈਗੀ, ਆਪਾਂ ਦੋ ਸੌ ਰੁਪਏ ਤਾਂ ਲੇਸ ਦੀ ਲਾ ਦਿੰਦੇ ਆ ਜੀ। ਫਿਰ ਉਸ ਤੋਂ ਬਾਅਦ ਇਹਨਾਂ ਦੀ ਬਾਟਮ ਦੇ ਉੱਤੇ ਇੰਬੋਡਰੀ ਆਊਗੀ, ਮੇਨ ਗੱਲ ਇਹ ਹੈਗੀ। ਤੇ ਬ੍ਰਾਂਡ ਦੇ ਹੋ ਗਏ। ਦੇਖੋ ਕਿੰਨੀ ਇੰਬੋਡਰੀ ਹੈ ਇਹਦੇ ਉੱਤੇ, ਪੂਰਾ ਭਰਿਆ ਹੋਇਆ ਆਊਗਾ ਉੱਤੇ ਤੱਕ। ਤੇ ਉੱਤੋਂ ਮਸਲੀਨ ਦੇ ਪਿਓਰ ਦੇ ਦੁਪੱਟੇ ਰਹਿਣਗੇ। ਫਰੈਗਨੈਂਸ ਵਾਲੇ ਸੂਟ ਨੇਗੇ, ਬਹੁਤ ਸੋਹਣੇ ਮਸਲੀਨ ਦੇ ਦੁਪੱਟੇ ਨੇ ਇਹਨਾਂ ਦੇ ਨਾਲ। ਤੇ ਇਹ ਗ੍ਰੇ ਕਲਰ ਹੈ, ਡਾਰਕ ਗ੍ਰੇ ਕਲਰ ਹੈ ਇਹ, ਬਲੈਕ ਨਹੀਂ ਹੈਗਾ, ਜੈਡ ਬਲੈਕ ਕਲਰ ਨਹੀਂ ਹੈਗਾ ਇਹ। ਬਹੁਤ ਸੋਹਣਾ ਹੈਗਾ ਤੇ ਬਹੁਤ ਹੀ ਸੋਹਣੀ ਇੰਬੋਡਰੀ ਹੈ ਇਹਦੇ ਉੱਤੇ। ਬਹੁਤ ਸੋਹਣਾ ਸੂਟ ਹੈ, ਲੇਸ ਵਗੈਰਾ ਨਾਲ ਸਾਰੇ ਨਾਲ ਡਿਜ਼ਾਈਨ ਕੀਤਾ ਹੋਇਆ ਹੈਗਾ। ਤੇ ਇੱਕ ਆ ਗਿਆ ਜੀ ਮਸਟਰਡ ਕਲਰ। ਮਸਟਰਡ ਤਾਂ ਦੋ ਆਏ ਹੋਏ ਨੇ ਆਪਣੇ ਕੋਲ, ਕਿਉਂਕਿ ਮਸਟਰਡ ਪਹਿਲਾਂ ਵੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਮਸਟਰਡ ਕਲਰ ਦੀ, ਤੇ ਇਹਦੇ ਵਿੱਚ ਆਪਾਂ ਦੋ ਲੈ ਕੇ ਆਏ ਆਂਗੇ। ਲਓ ਜੀ, ਐਦਾਂ ਹੀ ਹੈਗਾ, ਨਾਲ ਦੁਪੱਟਾ, ਨਾਲ ਇਹਦੀ ਇੰਬੋਡਰੀ ਰਹੂਗੀ। ਬਹੁਤ ਸੋਹਣੇ ਸੂਟ ਨੇ ਮਲ ਕਾਟਨ ਦੇ, ਬੜੇ ਪਿਆਰੇ ਜੀ। ਤੇ ਚੌਦਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਜਿਹੜਾ ਮਰਜ਼ੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਕਲਰ ਇੱਕ ਤੋਂ ਇੱਕ ਨੇਗੇ, ਚਾਰੋਂ ਹੀ ਚਾਰੋਂ ਹੀ ਕਲਰ ਭੈਣਾਂ ਨੂੰ ਬਹੁਤ ਪਸੰਦ ਨੇਗੇ। ਤੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ ਡੇਲੀ ਦੀ ਡੇਲੀ। ਮੈਨੂੰ ਇਹ ਲੱਗ ਰਿਹਾ ਕਿ ਤੀਹ ਤੀਹ ਚਾਲੀ ਚਾਲੀ ਮੈਸੇਜ ਇਹ ਸੂਟਾਂ ਦੇ ਆਉਂਦੇ ਸੀਗੇ ਮੇਰੇ ਕੋਲ। ਮੈਂ ਸੋਲਡ ਆਊਟ ਕਹਿੰਦੀ ਸੀ, ਆਪਾਂ ਦੁਬਾਰਾ ਤੋਂ ਰਿਪੀਟ ਕਰ ਚੁੱਕੇ ਹਾਂ। ਜਿਹੜਾ ਮਰਜ਼ੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ। ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ। Thank you.